ਅੱਜ ਮੋਹਾਲੀ ਦੇ ਪ੍ਰੈਸ ਕਲੱਬ ਵਿਖੇ ਸਿਮਰਨਜੀਤ ਸਿੰਘ ਮਾਨ ਅਤੇ ਕੁਲਦੀਪ ਸਿੰਘ ਅਟਵਾਲ, ਜੋ ਕਿ ਇੱਕ ਸੋਸ਼ਲ ਵਰਕਰ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ ਤੇ ਸਪੋਰਟਸ ਅਦਾਰਿਆਂ ਵਿੱਚ ਜੋ ਇੱਕ ਕਰਪਸ਼ਨ ਦੇ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਮੋਹਾਲੀ ਦੇ ਵਿੱਚ ਪ੍ਰੈਸ ਕਲੱਬ 'ਚ। ਸੋ ਅਟਵਾਲ ਸਾਹਿਬ, ਤੁਸੀਂ ਇਹ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹੜੇ ਵਿਭਾਗ ਦੇ ਖਿਲਾਫ ਜਿਹੜੀ ਜਿਹੜੀ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਵੀ ਉੱਥੇ ਕਰਪਸ਼ਨ ਹੋ ਰਹੀ ਹੈ, ਉਹਦਾ ਡਿਟੇਲ 'ਚ ਖੁਲਾਸਾ ਦੱਸੋ ਜਰਾ।
ਦੇਖੋ ਜੀ, ਆਪਾਂ ਗੱਲ ਕਰੀਏ ਬਾਬਾ ਫਰੀਦ ਯੂਨਵਰਸਿਟੀ ਦੀ, ਉੱਥੇ ਜੀ ਸਾਡੇ ਭਾਰਤ ਦੇ ਵਿਦਿਆਰਥੀ ਪੜ੍ਹਨ ਵਾਸਤੇ ਆਉਂਦੇ ਨੇ, ਪੜ੍ਹਨ ਲਿਖਣ ਵਾਸਤੇ ਆਉਂਦੇ ਨੇ, ਤੇ ਉੱਥੇ ਜਿਹੜਾ ਉੱਥੋਂ ਦੇ ਵੀਸੀ ਸਾਹਿਬ ਨੇ ਇੱਕ ਸਾਲ ਤੋਂ ਉੱਥੇ ਇੱਕ ਜੌਬ ਦੇ ਜੌਬ ਕਰਦੇ ਨੇ ਸਰਕਾਰੀ ਵੀਸੀ ਸਾਹਿਬ ਜਿਹੜੇ ਰਜੀਵ ਸੂਦ ਜੀ ਨੇ, ਡਾਕਟਰ ਰਜੀਵ ਸੂਦ ਜੀ ਨੇ ਵੀਸੀ ਸਾਹਿਬ। ਤੇ ਗੱਲ ਜਿਹੜਾ ਉੱਥੇ ਫਿਰ ਬਾਬਾ ਫਰੀਦ ਯੂਨਵਰਸਿਟੀ ਕਰੋੜਾਂ ਦਾ ਘਪਲਾ ਚੱਲ ਰਿਹਾ ਜੀ, ਕਰੋੜਾਂ ਲੱਖਾਂ ਦੀ ਗੱਲ ਕਰੀਏ ਉਹ 'ਚ ਘਪਲਾਬਾਜੀ ਚੱਲ ਰਹੀ ਹੈ ਇਸ ਟਾਈਮ। ਤੇ ਟੈਂਡਰਾਂ ਨੂੰ ਲੈ ਕੇ ਹੈ, ਜਿਵੇਂ ਮਸ਼ੀਨਾਂ ਨੂੰ ਲੈ ਕੇ ਹੈ, ਤੇ ਜਿਹੜੇ ਕਿ ਬੰਦੇ ਭਰਤੀ ਰੱਖ ਲੈਂਦੇ ਨੇ, ਆਪਦੇ ਬੰਦੇ ਰੱਖ ਲੈਂਦੇ ਨੇ, ਇਦਾਂ ਦੇ ਲੈ ਕੇ ਬਹੁਤ ਕੁਛ ਹੈ ਜੀ।
ਟੈਂਡਰਾਂ ਦੇ ਵਿੱਚ ਕੀ ਰੈਗੂਲਰਿਟੀਜ਼ ਹੈ, ਉਹਦੀ ਡਿਟੇਲ ਦੱਸੋ ਜਰਾ।
ਦੇਖੋ, ਟੈਂਡਰਾਂ ਨੂੰ ਮਸ਼ੀਨਾਂ ਦੀ, ਲਾਂਡਰੀ ਮਸ਼ੀਨਾਂ ਦੀ ਗੱਲ ਨੱਬੇ ਨੱਬੇ ਲੱਖ ਰੁਪਏ ਜੀ, ਉਹ ਬਿਨਾਂ ਕਿਸੇ ਟੈਂਡਰ ਤੋਂ ਕਿਸੇ ਆਪਦੇ ਬੰਦੇ ਨੂੰ ਦੇ ਦਿੱਤਾ ਇਹਨਾਂ ਨੇ।
ਕਿਸੇ ਪ੍ਰੈਸ ਦੇ ਵਿੱਚ ਟੈਂਡਰ ਨੋਟਿਸ ਨਹੀਂ?
ਕੋਈ ਨੋਟਿਸ ਨਹੀਂ। ਇਹੀ ਤਾਂ ਪ੍ਰੋਬਲਮ ਹੈ ਸਭ ਤੋਂ ਵੱਡੀ, ਇਹ ਆਪਦੇ ਬੰਦੇ ਨੂੰ ਦਿੰਦੇ ਨੇ, ਕੋਈ ਇਦਾਂ ਦਾ ਨੋਟਿਸ ਨਹੀਂ ਕਰਦੇ, ਕੋਈ ਨਿਊਜ਼ਪੇਪਰ 'ਚ ਨਹੀਂ, ਕੋਈ ਕੁਝ ਨਹੀਂ, ਤੇ ਆਪਦੇ ਹੀ ਬੰਦੇ ਨੂੰ ਦੇ ਦਿੰਦੇ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਹਾਡੇ ਕੋਲ ਇਹਦੇ ਐਵੀਡੈਂਸ ਹੈ?
ਤੇ ਬਹੁਤ ਸਾਰੇ ਐਵੀਡੈਂਸ ਹੈਗੇ ਨੇ ਜੀ, ਦੇਖੋ ਜਿੰਨੇ ਵੀ ਸਾਰੇ ਐਵੀਡੈਂਸ ਆਪਣੇ ਕੋਲ ਹੈ ਹੀ ਨੇ ਜੀ। ਤੇ ਬਾਕੀ ਵੀਸੀ ਸਾਹਿਬ ਨੇ ਆਪਦੀ ਜਿਵੇਂ ਕਿ ਗੱਲ ਕਰੀਏ,
ਨਹੀਂ, ਜਿਹੜਾ ਟੈਂਡਰ ਨਹੀਂ ਕੱਢਿਆ, ਇਸ ਚੀਜ਼ ਦਾ ਐਵੀਡੈਂਸ
ਇਹ ਸਾਰੇ ਆਪਣੇ ਕੋਲ ਨਹੀਂ, ਦੇਖੋ ਤੁਹਾਨੂੰ ਕੱਲਾ ਕੱਲਾ ਚੀਜ਼ ਦਿਖਾ ਸਕਦੇ ਹਾਂ।
ਠੀਕ
ਠੀਕ ਹੈ ਜੀ, ਇਹ ਬਹੁਤ ਪੇਪਰ ਨੇ ਜੀ ਆਪਣੇ ਕੋਲ, ਇਹ ਵੀ ਹੈਗੇ ਨੇ, ਇਹ ਵੀ ਨਾਲ ਹੀ ਨੇ ਜੀ ਸਾਰੇ।
ਇਹ ਵਿਦਆਊਟ ਟੈਂਡਰ ਦਿੱਤੇ ਹੈ?
ਸਾਰੇ ਵਿਦਆਊਟ ਟੈਂਡਰ ਨੱਬੇ ਨੱਬੇ ਲੱਖ ਰੁਪਏ ਦੇ, ਵੀਹ ਵੀਹ ਲੱਖ।
ਇਹਦੇ ਚ ਕੋਟੇਸ਼ਨ ਕਿਸ ਤਰ੍ਹਾਂ ਉਹਦੀ ਲੋਐਸਟ ਦਿਖਾਈ ਇਹਨਾਂ ਨੇ?
ਕੋਟੇਸ਼ਨ ਤਾਂ ਇਹ ਕੀ ਕਰਦੇ ਨੇ, ਮੰਗਵਾ ਕੇ ਕੋਟੇਸ਼ਨ ਮੇਲ ਦੇ ਰਾਹੀਂ ਤੇ ਉਹ ਬਾਅਦ ਚ ਡਿਲੀਟ ਕਰ ਦਿੰਦੇ ਨੇ।
ਡਿਲੀਟ ਕਰ ਦਿੰਦੇ?
ਹਾਂ, ਜਿਹੜੀ ਕੋਟੇਸ਼ਨ ਮੰਗਾਉਂਦੇ ਨੇ ਆਪਣੇ ਪੇਪਰ ਵਰਕ ਕਰਕੇ ਉਹ ਤੋਂ ਡਿਲੀਟ ਕਰ ਦਿੰਦੇ ਨੇ। ਤੇ ਗੱਲ ਕਰੀਏ ਜਿਵੇਂ ਡਾਕਟਰ ਨੀਤੂ ਕੱਕੜ ਜੀ ਨੇ ਪਹਿਲਾਂ ਕੁਝ ਬੰਦੇ ਭਰਤੀ ਕੀਤੇ ਸੀ ਕੰਪਿਊਟਰ ਡਾਟਾ ਐਂਟਰੀ ਵਾਲੇ, ਉਹਨਾਂ ਜਿਹੜਾ ਡੋਪ ਟੈਸਟ ਹੋਣਾ ਸੀਗਾ ਉਹ ਉਹ ਸਰਕਾਰੀ ਹਸਪੀਟਲ 'ਚ ਹੁੰਦਾ ਇੱਕ, ਤੇ ਉਹਨਾਂ ਨੇ ਆਪਣੇ ਬਲੱਡ ਬੈਂਕ 'ਚ ਹੀ ਕਰਵਾ ਲਿੱਤਾ ਗਿਆ।
ਡਾਕਟਰ ਨੀਤੂ ਕੱਕੜ ਕੌਣ ਨੇ?
ਉੱਥੇ ਸੁਪਰਡੈਂਟ ਨੇ ਇਸ ਟਾਈਮ ਹਾਂਜੀ ਹਾਂਜੀ, ਉੱਥੇ ਸੁਪਰਡੈਂਟ ਨੇ, ਉਹਦੇ ਕੋਲ ਚਾਰ ਪੰਜ ਅਹੁਦੇ ਨੇ, ਜਿਹੜਾ ਕਿ ਉਹਨਾਂ ਨੂੰ ਵੀ ਐਕਸਪੀਰੀਅੰਸ ਨਹੀਂ ਹੈ, ਉਹਨਾਂ ਨੂੰ ਵੀ ਉਸੇ ਦਾ ਐਕਸਪੀਰੀਅੰਸ ਨਹੀਂ ਹੈ, ਜਿਹੜਾ ਕਿ ਉਹਨਾਂ ਨੇ ਅਹੁਦੇ ਦੇ ਰੱਖੇ ਨੇ।
ਬਾਬਾ ਫਰੀਦ ਯੂਨਵਰਸਿਟੀ।
ਦੇਖੋ ਵੀਸੀ ਦੇ ਵੀਸੀ ਨੀਤੂ ਕੱਕੜ ਦੀ ਗੱਲ, ਨੀਤੂ ਕੱਕੜ ਵੀਸੀ ਸਾਹਿਬ ਦੀ ਗੱਲ, ਮਤਲਬ ਦੋਨਾਂ ਹੀ ਮਿਲੀ ਭੁਗਤ ਇਹਨਾਂ ਦੀ। ਤੇ ਇਹਦੇ ਵਿੱਚ ਗੱਲਾਂ ਜਿਹੜੇ ਬੰਦੇ ਡੋਪ ਟੈਸਟ ਸਭ ਤੋਂ ਪਹਿਲਾਂ ਤਾਂ ਉਹ ਦੇਖ ਲਓ ਤੁਸੀਂ ਜੀ, ਸਿੱਧਾ ਹੀ ਫੋਟੋ ਐਂਟਰੀ ਕਰ ਰਹੇ ਨੇ। ਤੇ ਇੱਕ ਹਿਮਾਚਲ ਤੋਂ ਬੰਦਾ ਭਰਤੀ ਕੀਤਾ, ਤਰਤਾਲੀ ਹਜ਼ਾਰ ਰੁਪਏ ਸੈਲਰੀ ਉਹਦੀ, ਤੇ ਉਹ ਨਾ ਇੱਥੋਂ ਕੀ ਨਾਂ ਸੀ ਉਹ ਮੁੰਡੇ ਦਾ ਉਹਦਾ?
ਕੀ ਨਾਂ ਉਹਨਾਂ ਦਾ?
ਪੇਪਰ ਵਰਕ ਨੂੰ ਦੱਸ ਦਿੰਦਾ ਤੁਹਾਨੂੰ
ਓਕੇ, ਕੀ ਐਜ਼ ਏ ਕੀ ਕੰਮ ਕੀ ਲੈਂਦੇ ਹੋ ਤੋਂ?
ਜਿਹੜਾ ਉਹਨਾਂ ਨੇ। ਦੇਖੋ ਜੀ, ਜਿਹੜੇ ਹਿਮਾਚਲ ਦੀ ਗੱਲ, ਉਹਨਾਂ ਨੇ ਲਾਅ ਅਫਸਰ ਰੱਖਿਆ ਕੁਛ, ਤੇ ਉਹਨੂੰ ਨਾ ਪੰਜਾਬੀ ਦਾ ਕੋਈ ਤਜਰਬਾ, ਨਾ ਕੋਈ ਬੋਲਣੀ ਆਉਂਦੀ, ਸਿਰਫ ਹਿੰਦੀ 'ਚ ਗੱਲ ਕਰਦੇ ਨੇ।
ਅੱਛਾ,
ਉਹ ਵੀ ਉਹਨਾਂ ਨੇ ਉੱਥੇ ਰੱਖ ਲਿਆ, ਯਾਨੀ ਹਿਮਾਚਲ ਦਾ ਸੀਗਾ। ਜਿਵੇਂ ਕਿ ਇਹਨਾਂ ਦਾ ਬੇਟਾ ਤੇ ਨੂੰਹ ਵੀਸੀ ਸਾਹਿਬ ਦੇ ਅੱਸੀ ਅੱਸੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਲੈਂਦੇ ਨੇ, ਕਿਉਂਕਿ ਉਹ ਬਾਹਰ ਬੈਠੇ ਨੇ, ਇੰਡੀਆ ਤੋਂ ਸੈਲਰੀ ਲੈ ਰਹੇ ਨੇ ਹਸਪੀਟਲ ਦੇ ਥਰੂ।
ਬਾਹਰ ਕਿੱਥੇ ਬੈਠੇ ਹੋ?
ਯੂਰਪ ਦੀ ਸਿਟੀਜ਼ਨ ਨੇ ਉਹ,
ਓਕੇ, ਤੇ ਉੱਥੇ ਬੈਠੇ ਬੈਠੇ ਸੈਲਰੀ ਦੇ ਰਹੇ ਨੇ, ਇੱਧਰ ਨਹੀਂ ਆਉਂਦੇ ਉਹ?
ਪ੍ਰਤੀ ਮਹੀਨਾ ਸੈਲਰੀ ਲੈ ਰਹੇ ਨੇ। ਨਹੀਂ ਆਉਂਦੇ ਨੇ, ਸੈਲਰੀ ਲੈ ਕੇ ਚਲੇ ਜਾਂਦੇ ਨੇ ਤੇ ਉਹ
ਕੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਨੇ ਉਹ?
ਫ੍ਰੀ ਹੋ ਕਹਿ ਸਕਦੇ ਇਸ ਟਾਈਮ ਤਾਂ ਦੇਖੋ ਕੁਛ ਨਹੀਂ ਆਇਆ, ਆਪਣੇ ਬੰਦੇ ਭਰਤੀ ਕਰ ਰੱਖੇ ਜੋ ਵੀਸੀ ਸਾਹਿਬ ਨੂੰ ਜੋ ਕੁਝ ਵੀ ਕਰ ਸਕਦੇ ਉਹਨਾਂ ਕੋਲ ਅਹੁਦਾ ਇਸ ਟਾਈਮ, ਇਸ ਟਾਈਮ ਅਹੁਦਾ ਹੈ ਤੇ ਆਪਣੇ ਕੋਲੋਂ ਕੁਝ ਵੀ ਕਰ ਸਕਦੇ ਨੇ।
ਅੱਛਾ, ਜਿਹੜਾ ਉਹ ਹਿਮਾਚਲ ਤੋਂ ਇਹਨਾਂ ਨੇ ਲਾਅ ਆਫੀਸਰ ਹਾਇਰ ਕੀਤਾ ਹੈ, ਉਹ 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 ਮਤਲਬ ਹਿਮਾਚਲ ਤੋਂ ਬਿਲੋਂਗ ਕਰਦੇ ਸ਼ਿਮਲੇ ਤੋਂ, ਆਪਣੇ ਪੰਜਾਬ ਤੋਂ ਨਹੀਂ ਲਿਆ ਇਹਨਾਂ ਨੇ ਬੰਦਾ?
ਉਹ ਹਿਮਾਚਲ ਤੋਂ ਹੈ ਜੀ। ਪੰਜਾਬ 'ਚ ਵੀਸੀ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਪੰਜਾਬ 'ਚ ਉਹ ਬੰਦਾ ਨਹੀਂ ਮਿਲਿਆ, ਪੰਜਾਬ 'ਚ ਨਹੀਂ ਮਿਲਿਆ, ਹਰਿਆਣਾ 'ਚ ਨਹੀਂ ਮਿਲਿਆ। ਸਾਡੇ ਪੰਜਾਬ 'ਚ ਲੋਕ ਆਈਪੀਐਸ ਅਫਸਰ ਬਣਦੇ ਨੇ, ਸੀਐਮ ਬਣਦੇ ਨੇ, ਐਮਐਲਏ ਬਣਦੇ ਨੇ, ਇੱਕ ਸਾਡੇ ਪੰਜਾਬ 'ਚ ਇਦਾਂ ਦਾ ਬੰਦਾ ਨਹੀਂ ਮਿਲਿਆ ਜਿਹੜਾ ਕਿ ਸ਼ਿਮਲੇ ਜਾਣਾ ਪੈ ਗਿਆ।
ਨਹੀਂ, ਲਾਅ ਆਫੀਸਰ ਨਹੀਂ ਮਿਲਦਾ ਪੰਜਾਬ 'ਚ?
ਉਹੀ ਤਾਂ ਮੈਂ ਦੱਸ ਦਿੰਦਾ ਨਾ ਕਿ ਦੇਖੋ ਇਹਨਾਂ ਦੇ ਜਾਣਕਾਰ ਸੀਗੇ ਤਾਂ ਰੱਖਿਆ ਗਿਆ ਇਹਨਾਂ ਨੂੰ।
ਅੱਛਾ,
ਤੇ ਵੀਸੀ ਸਾਹਿਬ ਦੇ ਮਹਿੰਗੇ ਮਹਿੰਗੇ ਸ਼ੌਂਕ ਨੇ ਕਿ ਗੱਲ ਕਰੀਏ ਗੱਡੀਆਂ ਨੂੰ ਲੈ ਕੇ, ਮਹਿੰਗੀ ਮਹਿੰਗੀ ਗੱਡੀਆਂ ਨੇ, ਫੋਰਚੂਨਰ, ਹਾਈ ਕ੍ਰੋਸ, ਇਨੋਵਾ, ਟੋਇਟਾ ਤੇ ਟੋਇਟਾ ਕ੍ਰਿਸਟਾ, ਯਾਨੀ ਕਰੋੜ ਰੁਪਏ ਦੇ ਤਾਂ ਗੱਡੀਆਂ ਗੱਡੀਆਂ ਨੇ। ਔਰ ਜਿਹੜੀ ਇਹ ਵਰਤਦੇ ਨੇ ਆਪ ਦੇ ਕੋਈ ਘਰ ਦਾ ਕੰਮ ਵੀ ਜਾਣਾ ਤਾਂ ਵੀ ਸਰਕਾਰੀ ਗੱਡੀ ਜਾਣੀ ਚਾਹੀਦੀ ਹੈ। ਪਿਛਲੇ ਸਾਲ ਕੁੰਭ ਦੇ ਮੇਲੇ ਤੇ ਇਹ ਸਰਕਾਰੀ ਗੱਡੀਆਂ ਲੈ ਕੇ ਗਏ। ਕਿਉਂ?
ਕਿੱਥੇ ਕਿੱਥੇ?
ਜੇ ਤੁਸੀਂ ਕੁੰਭ ਦੇ ਮੇਲੇ ਤੇ ਪ੍ਰਯਾਗਰਾਜ, ਹਾਂਜੀ ਪ੍ਰਯਾਗਰਾਜ, ਉੱਥੇ ਕੁੰਭ ਦੇ ਮੇਲੇ ਤੇ ਜਦੋਂ ਗਏ ਆ, ਹਾਂਜੀ ਉੱਤਰ ਪ੍ਰਦੇਸ਼, ਹਾਂਜੀ, ਤੇ ਉੱਥੇ ਗਏ ਨੇ ਸਰਕਾਰੀ ਗੱਡੀਆਂ ਲੈ ਕੇ।
ਬਨਾਰਸ, ਪ੍ਰਯਾਗਰਾਜ, ਉੱਤਰ ਉੱਤਰ ਪ੍ਰਦੇਸ਼ ਜਿਹੜਾ ਲੱਗਿਆ ਸੀ।
ਕਿਉਂ? ਸਰਕਾਰੀ ਕੰਮ ਸੀਗਾ ਕੋਈ, ਦਰਸ਼ਨ ਕਰਨ ਵਾਸਤੇ ਜਾਣਾ ਚਾਹੁੰਦੇ ਸੀਗੇ ਤੁਸੀਂ, ਤੁਸੀਂ ਆਪਦੀ ਗੱਡੀ ਕਿਉਂ ਨਹੀਂ ਲੈ ਕੇ ਗਏ? ਯਾਨੀ ਪੈਟਰੋਲ ਸਭ ਕੁਝ ਹੈ ਜੀ, ਔਨ ਰਿਕਾਰਡ ਹੈ, ਠੀਕ ਹੈ ਜੀ।
ਇਸ ਚੀਜ਼ ਦੇ ਐਵੀਡੈਂਸ ਹੈਗੇ ਤੁਹਾਡੇ ਕੋਲ? ਤਿੰਨ ਤਿੰਨੋਂ ਗੱਡੀਆਂ ਗਈਆਂ, ਤਿੰਨ ਗੱਡੀਆਂ ਲਈਆਂ ਇਹਨਾਂ ਨੇ?
ਨਹੀਂ, ਉਹ ਆਪ ਦੀ ਗੱਡੀ ਲੈ ਕੇ ਨਹੀਂ ਨਾ ਜਾਂਦੇ, ਇਹ ਸਰਕਾਰੀ ਗੱਡੀਆਂ ਲੈ ਕੇ ਗਏ ਨੇ।
ਅੱਛਾ, ਜਿਹੜੀਆਂ ਬਾਬਾ ਫਰੀਦ ਯੂਨਵਰਸਿਟੀ ਦੀਆਂ।
ਜੀ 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 ਉਹ ਸਰਕਾਰੀ ਗੱਡੀ ਦੀ ਵਰਤੋਂ ਕਰਦੇ ਨੇ ਜਦੋਂ ਵੀ ਕਰਦੇ ਨੇ।
ਓਕੇ,
ਹਾਂਜੀ, ਤੇ ਬਾਕੀ ਬਹੁਤ ਕੁਝ ਚੱਲ ਰਿਹਾ ਉੱਥੇ, ਨਿਗਾਹ ਮਾਰੇ ਉੱਥੇ ਮੀਡੀਆ ਤਾਂ ਜਿਹੜਾ ਲੋਕਲ ਮੀਡੀਆ ਕੋਈ ਹੈਲਪ ਨਹੀਂ ਕਰਦਾ। ਦੋ ਤਿੰਨ ਚੈਨਲ ਨੇ ਜਿਹੜੀ ਵਧੀਆ ਖਬਰ ਲਾਉਂਦੇ ਨੇ, ਨਿਊਜ਼ਪੇਪਰ 'ਚ ਤਿੰਨ ਬੰਦੇ ਨੇ ਜਿਹੜੇ ਟੋਟਲ ਕੰਮ ਕਰਦੇ ਨੇ ਫਰੀਦਕੋਟ, ਜੋ ਖਬਰ ਲਾਉਂਦੇ, ਸੱਚਾਈ ਲਈ ਖੜੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ ਸੀਐਮ ਸਾਹਿਬ ਇੱਕ ਸਰਕਾਰ ਬਣਾਈ ਸੀਗੀ ਕਿ ਵਧੀਆ ਇਦਾਂ ਦਾ ਕਰਪਸ਼ਨ ਖਤਮ ਹੋ ਜਾਏ, ਪਰ ਅੱਜ ਲੋਕਾਂ ਨੇ ਉਹਨੂੰ ਸਰਕਾਰ ਨੂੰ ਗੁੰਮਰਾਹ ਕਰਤਾ। ਬੀਸੀ ਵਰਗੇ ਲੋਕਾਂ ਨੇ। ਬਾਬਾ ਫਰੀਦ ਯੂਨਵਰਸਿਟੀ ਜਿਹੜੀ ਗੱਲ ਕਰੀਏ, ਦੇਖੋ ਕਿਵੇਂ ਦੇ ਕੰਮ ਚੱਲ ਰਹੇ, ਕਰੋੜਾਂ ਦਾ ਘਪਲਾਬਾਜ਼ੀ ਚੱਲ ਰਹੀ ਹੈ ਜੀ। ਮੇਰਾ ਕਹਿਣ ਦਾ ਮਤਲਬ ਹੈ ਕਿ ਦੇਖੋ ਸਰਕਾਰ ਆਪਣਾ ਕੰਮ ਠੀਕ ਕਰ ਰਹੀ ਹੈ, ਪਰ ਇਦਾਂ ਦੇ ਲੋਕਾਂ ਨੇ ਉਹਨੂੰ ਪਿੱਛੇ ਪਾ ਦਿੱਤਾ ਗਿਆ। ਉੱਥੋਂ ਦੇ ਜਿਹੜੇ ਐਮਐਲਏ ਸੇਖੋਂ ਸਾਹਿਬ ਹੈ, ਜਦੋਂ ਵਿਜੀਲੈਂਸ ਉੱਤੇ ਰੇਡ ਕਰਨ ਵਾਸਤੇ ਜਾਂਦੀ, ਉਹਨੂੰ ਅੱਗੇ ਤੋਂ ਕੀ ਕਹਿੰਦਾ ਜਵਾਬ ਦੇ ਰਿਹਾ ਕਿ ਤੁਸੀਂ ਇੱਥੇ ਕਰਨ ਕੀ ਆਏ ਹੋ, ਕਰਨ ਕੀ ਆਏ ਹੋ? ਕਹਿੰਦਾ ਅਗਰ ਵਿਜੀਲੈਂਸ ਨੂੰ ਤੁਸੀਂ ਇਹ ਗੱਲ ਕਰ ਰਹੇ ਹੋ ਤਾਂ ਬਾਕੀ ਤੁਸੀਂ ਅੰਦਰ ਕਿਹਨੂੰ ਵੜਨ ਦੋਗੇ? ਵਿਜੀਲੈਂਸ ਵੈਸੇ ਕੰਮ ਕਰ ਰਹੀ ਹੈ ਜਿਹੜੇ ਤਰੀਕੇ ਨਾਲ, ਇਸ ਟਾਈਮ ਤਾਂ ਪਰਚਾ ਹੋਣਾ ਚਾਹੀਦਾ ਸੀਗਾ ਉਹਨਾਂ ਤੇ, ਪਰ ਉਹ ਹੋਇਆ ਨਹੀਂ ਇਸ ਟਾਈਮ। ਅਸੀਂ ਅਸੀਂ ਹਾਈ ਕੋਰਟ ਦਾ
ਜਿਹੜਾ ਇਹ ਆਪਣਾ Irregularities and Corruption and Prevention Act ਦੇ ਤਹਿਤ ਜਿਹੜੀ ਤੁਸੀਂ ਕਿਹਾ ਕਿ ਉਹ ਜਿਹੜੀ ਪਰਚੇਜ਼ ਕੀਤੀ ਉਹਨਾਂ ਨੇ ਵਿਦਆਊਟ ਟੈਂਡਰ ਕੀਤੀ ਹੈ।
ਬਿਲਕੁਲ, ਉਹ ਵੀ ਟੈਂਡਰ ਤੋਂ ਬਿਨਾਂ ਜਿਹੜੇ ਇਹਦੇ ਬੱਚਿਆਂ ਨੂੰ ਸੈਲਰੀ ਦੇ ਰਹੇ ਅੱਸੀ ਅੱਸੀ ਹਜ਼ਾਰ ਰੁਪਇਆ, ਉਹਦੀ ਵੀ ਕਾਰਵਾਈ ਚਾਰ ਸੌ ਵੀਹ ਬਣਦੀ ਹੈ ਜੀ, ਕਿਉਂਕਿ ਉੱਥੋਂ ਦੇ ਪੀਆਰ ਨੇ, ਨੈਸ਼ਨਲਿਟੀ ਉੱਥੋਂ ਦੇ ਨੇ ਯੂਰਪ ਦੇ, ਯਾਨੀ ਇੰਡੀਆ ਆਉਣਾ ਤਾਂ ਉਹਨੂੰ ਵੀਜ਼ਾ ਲੈ ਕੇ ਆਉਣਾ ਚਾਹੀਦਾ, ਲੈਣਾ ਪਏਗਾ।
ਤੇ ਉਹਨੂੰ ਵਰਕ ਪਰਮਿਟ ਇੰਡੀਆ ਦਾ ਚਾਹੀਦਾ, ਜਦ ਕਿ ਉਹਨਾਂ ਕੋਲ ਇੰਡੀਆ ਦਾ ਵਰਕ ਪਰਮਿਟ ਨਹੀਂ ਹੈ। ਉਹਨਾਂ ਕੋਲ ਕੋਈ ਇੰਡੀਆ ਦਾ ਵਰਕ ਪਰਮਿਟ ਉਹਦਾ ਅੰਦਰ ਹੀ ਹੈ, ਮੈਨੂੰ ਉਹਦੇ ਬਾਰੇ ਨਹੀਂ ਪਤਾ।
ਕੀ ਉਹਨਾਂ ਨੂੰ ਅਹੁਦਾ ਕੀ ਦਿੱਤਾ ਹੋਇਆ ਵੈਸੇ ਕੁਝ?
ਜਿਹੜੀ ਸੈਲਰੀ ਦਾ ਤੁਹਾਨੂੰ ਮੈਂ ਦੱਸਣਾ, ਉਹ ਪੇਪਰ ਹੈ, confirm ਹੈ ਜੀ, ਕਨਫਰਮ ਹੈ ਜੀ, ਉਹ
ਪਰ ਇਹ ਸ਼ੋਰ ਹੈ ਕਿ ਮਤਲਬ ਹੀ is ਆਊਟਸਾਈਡਰ, ਕੰਟਰੀ ਤੋਂ ਬਾਹਰ ਬਾਹਰ ਨੇ, ਐਰ ਉਹਨਾਂ ਦੇ ਰਿਲੇਸ਼ਨ ਚ ਹੈ ਮਤਲਬ ਜਿਹੜੇ ਵੀਸੀ ਸਾਹਿਬ ਨੇ।
ਕਨਫਰਮ ਹੈ ਜੀ, ਬਿਲਕੁਲ ਜੀ, ਬਿਲਕੁਲ। ਮਤਲਬ ਯੂਨੀਵਰਸਿਟੀ ਤੋਂ ਪੈਸਾ ਇਕੱਠਾ ਕਰਕੇ ਇਹਨਾਂ ਨੇ ਅੱਜ ਮਹਿਲ ਖੜੇ ਕਰ ਲਏ ਆਪਣੇ ਤੇ ਹੋਟਲ ਖੜੇ ਕਰ ਲਏ ਨੇ ਵੀਸੀ ਸਾਹਿਬ ਨੇ, ਇਹੀ ਕਹਾਂਗੇ।
ਕਿਹੜੀ ਥਾਂ ਤੇ, ਕਿਹੜੀ ਥਾਂ ਤੇ?
ਹਿਮਾਚਲ ਦੀ, ਹਿਮਾਚਲ 'ਚ ਕੀਤੇ ਨੇ। ਲੋਕੇਸ਼ਨ ਊਨਾ, ਪਤਾ ਨਹੀਂ ਊਨਾ ਅੰਬ ਦੀ ਲੋਕੇਸ਼ਨ ਦੇ ਵਿੱਚ ਹੈ ਕਿਤੇ, ਜਿਹੜਾ ਆਪਣਾ ਹੋਟਲ ਤਿਆਰ ਕਰ ਰਹੇ ਨੇ ਫਾਈਵ ਸਟਾਰ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਹੈ?
ਦੇਖੋ ਸਰ, ਸੂਤਰਾਂ ਦੇ ਮੁਤਾਬਕ।
ਫਾਈਵ ਸਟਾਰ ਹੋਟਲ?
ਹਾਂਜੀ, ਫਾਈਵ ਸਟਾਰ ਆਪਣਾ ਖੜਾ ਕਰ ਰਹੇ ਨੇ ਇਸ ਟਾਈਮ।
ਹੂੰ
ਤੇ ਬਾਕੀ ਗੱਲ ਕਰੀਏ, ਉੱਥੇ ਬਹੁਤ ਕੁਝ ਚੱਲ ਰਿਹਾ। ਇੱਕ ਵਾਰ ਜਾ ਕੇ ਝਾਤ ਮਾਰਨ, ਮਾਨ ਸਾਹਿਬ ਦੀ ਗੱਲ ਕਰਦਾ, ਸੀਐਮ ਸਾਡੇ ਭਗਵੰਤ ਮਾਨ ਜੀ, ਉੱਥੇ ਜਾ ਕੇ ਇੱਕ ਵਾਰ ਝਾਤ ਮਾਰਨ, ਚੱਲ ਕੀ ਰਿਹਾ ਉੱਥੇ। ਪਰ ਇਹਨੂੰ ਇਸ ਟਾਈਮ ਤੋਂ ਚੇਂਜ ਕਰ ਦੇਣਾ ਚਾਹੀਦਾ ਸੀ, ਕੀ ਕਰ ਉਹ ਸਾਨੂੰ ਨਹੀਂ ਪਤਾ, ਪਰ ਜੋ ਉੱਥੇ ਸੱਚਾਈ ਲਈ ਆਪਾਂ ਲੜਨਾ, ਸੱਚ ਲਈ ਲੜਾਂਗੇ ਜੀ।
ਠੀਕ, ਹੋਰ ਕੁਝ?
ਠੀਕ ਹੈ ਜੀ। ਹੋਰ ਬਸ ਤੁਸੀਂ, ਮੈਂ ਤੁਹਾਨੂੰ ਡਾਕੂਮੈਂਟ ਦੇਣਾ, ਤੁਸੀਂ ਵੀਡੀਓ ਜ਼ਰੂਰ ਲਾਇਓ ਜੀ। ਬਾਕੀ ਸਾਡੇ ਸਪੋਰਟਸ ਦੇ ਜਿਹੜਾ ਉੱਥੋਂ ਫਰੀਦਕੋਟ ਜਿਹੜਾ ਉੱਥੇ ਚੱਲ ਰਿਹਾ ਇਸ ਟਾਈਮ, ਬਾਕੀ ਪੰਜਾਬ ਦੀ ਤਾਂ ਗੱਲ ਬਹੁਤ ਦੂਰ ਦੀ, ਪਹਿਲਾਂ ਫਰੀਦਕੋਟ ਤੋਂ ਤਾਂ ਖਤਮ ਕਰ ਲਏ ਇਦਾਂ ਦੇ ਕੰਮ। ਸਪੋਰਟਸ ਕੋਟੇ ਜਦੋਂ ਚਾਰ ਸੌ ਵੀਹ ਸਿੱਧੀ ਚਾਰ ਸੌ ਵੀਹ ਤੇ ਹੋ ਰਹੇ, ਮੁਕੱਦਮੇ ਦਰਜ ਹੋਣਾ ਚਾਹੀਦਾ ਕਿ ਲੱਖਾਂ ਰੁਪਇਆ, ਲੱਖਾਂ ਰੁਪਏ ਕਿੱਥੇ ਨਹੀਂ ਆ, ਉਹ ਵੀ ਤੁਸੀਂ ਦੇਖ ਸਕਦੇ ਹੋ।